ਸੋਈ ਕਰਾਏ ਜੋ ਤੁਦ ਭਾਵੈ ਮੋਹੇ ਸਿਆਨਪ ਕਛੂ ਨ ਆਵੈ ਹਮ ਬਾਰਕ ਤਉ ਸਰਨਾਈ ਪ੍ਰਭ ਆਪੇ ਪੈਜ ਰਖਾਈ ਮੇਰਾ ਮਾਤ ਪਿਤਾ ਹਰ ਰਾਇਆ ਕਰ ਕਿਰਪਾ ਪ੍ਰਤ ਪਾਲਣ ਲਾਗਾ ਕਰੀ ਤੇਰਾ ਕਰਾਇਆ ਜੈਤ ਸ੍ਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਲੋਕ ਊਚਾ ਅਗੰਮ ਅਪਾਰ ਪ੍ਰਭ ਕਥਨ ਨਾ ਜਾਏ ਇਕੱਥ ਨਾਨਕ ਪ੍ਰਭ ਸਰਨਾਗਤੀ ਰੱਖਣ ਕਉ ਸਮਰੱਥ ਊਚਾ ਅਗੰਮ ਅਪਾਰ ਪ੍ਰਭ ਕਥਨ ਨਾ ਜਾਏ ਇਕੱਥ ਨਾਨਕ ਪ੍ਰਭ ਸਰਨਾਗਤੀ ਰੱਖਣ ਕਉ ਸਮਰਥ ਸੰਤ ਜੋ ਜਨ ਹੋ ਤਿਉ ਰਾਖ ਹਰ ਪ੍ਰਭ ਤੇਰਿਆ ਤੇਰੇ ਗਨ ਅਸੰਖ ਅਬ ਗੁਨ ਮੇਰੇ ਆ ਅਸੰਖ ਅਬ ਗੁਨ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸ਼ਾਦੀ ਘੂਲੀਐ ਲੋਕ ਕਰਤ ਬੇਕਾਰ ਵਿਖੜੇ ਪ੍ਰਭ ਨੇਰ ਹੂ ਤੇ ਨੇਰਿਆ ਬਿਨਵੰਤ ਨਾਨਕ ਦਇਆ ਧਾਰੋ ਕਾੜ ਭਵਜਲ ਫੇਰਿਆ ਸੋਕ ਨਿਰਤ ਨ ਪਵੈ ਅਸੰਖ ਗੁਣ ਉੱਚਾ ਪ੍ਰਭਤਾ ਨਾਉ ਨਾਨਕ ਕੀ ਬੇਨਤੀਆ ਮਿਲੈ ਨਿਥਾ ਵੇਥਾਓ ਭਾਉ ਸਤਿਗੁਰੂ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਅਕਾਲ ਪੁਰਖ ਇਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਏ ਨਾਨਕ ਆਖ ਹੈ ਪ੍ਰਭੂ ਮੈਂ ਤੇਰੀ ਸ਼ਰਨ ਆਇਆ ਹਾਂ ਤੂੰ ਸ਼ਰਨ ਆਏ ਦੀ ਰੱਖਿਆ ਕਰਨ ਦੀ ਤਾਕਤ ਰੱਖਦਾ ਹੈ ਹੇ ਸਭ ਤੋਂ ਉੱਚੇ ਹੇ ਅਪਹੁੰਚ ਹੇ ਬੇਅੰਤ ਤੂੰ ਸਭ ਦਾ ਮਾਲਕ ਹੈ ਤੇਰਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ ਬਿਆਨ ਤੋਂ ਪਰੇ ਹੈ ਹੇ ਹਰੀ ਹੇ ਪ੍ਰਭੂ ਮੈਂ ਤੇਰਾ ਹਾਂ ਜਿਵੇਂ ਜਾਣੋ ਤਿਵੇਂ ਮਾਇਆ ਦੇ ਮੋਹ ਤੋਂ ਮੇਰੀ ਰੱਖਿਆ ਕਰ ਮੈਂ ਆਪਣੇ ਕਿਤਨੇ ਕੁ ਔਗਣ ਗਿਣਾ ਮੇਰੇ ਅੰਦਰ ਅਣਗਿਣਤ ਔਗਣ ਹਨ ਹੇ ਪ੍ਰਭੂ ਮੇਰੇ ਅਣਗਿਣਤ ਹੀ ਔਗਣ ਹਨ ਪਾਪਾਂ ਦੇ ਢੇੜਾਂ ਵਿੱਚ ਫਸਿਆ ਰਹਿਦਾ ਹਾਂ ਨਿਤ ਹੀ ਸਦਾ ਹੀ ਉਕਾਈ ਖਾ ਜਾਂਦੀ ਹੈ ਭਾਨ ਕਮਾਇਆ ਦੇ ਮੋਹ ਵਿੱਚ ਮਸਤ ਰਹੀਦਾ ਹੈ ਤੇਰੀ ਕਿਰਪਾ ਨਾਲ ਹੀ ਬਚ ਸਕੀਦਾ ਹੈ ਅਸੀਂ ਜੀਵ ਦੁਖਦਾਈ ਵਿਕਾਰ ਆਪਣੇ ਵੱਲੋਂ ਪਰਦੇ ਵਿੱਚ ਕਰਦੇ ਹਾਂ ਪਰ हे ਪ੍ਰਭੂ ਤੂੰ ਸਾਡੇ ਨੇੜੇ ਤੋਂ ਨੇੜੇ ਸਾਡੇ ਨਾਲ ਹੀ ਵਸਦਾ ਹੈ ਨਾਨਕ ਬੇਨਤੀ ਕਰਦਾ ਹੈ हे ਪ੍ਰਭੂ ਸਾਡੇ ਉੱਤੇ ਮਿਹਰ ਕਰ ਸਾਨੂੰ ਜੀਵਾਂ ਨੂੰ ਸੰਸਾਰ ਸਮੁੰਦਰ ਦੇ ਵਕਾਰਾਂ ਦੇ ਗੇੜ ਵਿੱਚੋਂ ਕੱਢ ਲੈ ਹੇ ਭਾਈ ਪ੍ਰਮਾਤਮਾ ਦੇ ਅਣਗਿਣਤ ਗੁਣਾ ਦਾ ਨਿਰਣਾ ਨਹੀਂ ਹੋ ਸਕਦਾ ਉਸ ਦਾ ਨਾਮ ਨਾ ਵੱਡਪਣ ਸਭ ਤੋਂ ਉੱਚਾ ਹੈ ਨਾਨਕ ਦੀ ਉਸਤੇ ਦੇ ਦਰ ਤੇ ਹੀ ਅਰਦਾਸ ਹੈ ਕਿ ਮੈਨੂੰ ਨਿਆਸਰੇ ਨੂੰ ਉਸ ਦੇ ਨਾਮ ਵਿੱਚ ਥਾਂ ਮਿਲ ਜਾਏ